Programme U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕੈਲੀਫੋਰਨੀਆ ਦੇ ਵਿੱਚ ਵਾਈਲਡ ਵਾਈਲਡ ਲਾਈਫ ਨੂੰ ਬਚਾਉਣ ਦੇ ਲਈ ਬਹੁਤ ਵੱਡਾ ਇੱਕ ਪ੍ਰੋਜੈਕਟ ਕੀਤਾ ਗਿਆ। ਦੁਨੀਆ ਦੇ ਵਿੱਚ ਆਪਣੀ ਤਰ੍ਹਾਂ ਦਾ ਇਹ ਪ੍ਰੋਜੈਕਟ ਆ। ਦੂਜੀ ਗੱਲਬਾਤ, ਅਮਰੀਕਾ ਦੇ ਵਿੱਚ ਘਰਾਂ ਦੇ ਇੰਸ਼ੋਰੈਂਸ ਨੇ ਲੋਕਾਂ ਨੂੰ ਚਿੰਤਾ ਪੈਦਾ ਕੀਤੀ ਹੈ, ਖਾਸ ਕਰ ਉਹਨਾਂ ਥਾਵਾਂ ਦੇ ਉੱਤੇ ਜਿੱਥੇ ਕੁਦਰਤੀ ਆਫਤਾਂ ਬਹੁਤ ਆਉਂਦੀਆਂ, ਲੋਕਾਂ ਨੇ ਇੰਸ਼ੋਰੈਂਸ ਕਰਾਉਣੇ ਛੱਡ ਤੇ। ਤੀਜੀ ਗੱਲਬਾਤ, ਕੈਂਸਰ ਦੇ ਇਲਾਜ ਦੇ ਖਰਚੇ ਤੋਂ ਲੋਕ ਚਿੰਤਤ ਹੋਏ ਪਏ ਨੇ ਅਮਰੀਕਾ ਦੇ ਵਿੱਚ। ਚੌਥੀ ਗੱਲਬਾਤ, ਇੱਕ ਨੌਕਰੀ ਦੇ ਲਈ ਗਲਤ ਐਡ ਪਾ ਦਿੱਤੀ ਉੱਥੇ ਵਾਈਟ ਓਨਲੀ ਵਾਈਟ ਲਿਖ ਕੇ, ਤੇ ਉਹਦਾ ਹੁਣ ਖਾਮਿਆਜਾ ਭੁਗਤਣਾ ਪੈ ਰਿਹਾ। ਪੰਜਵੀਂ ਗੱਲਬਾਤ, ਐਰੀਜ਼ੋਨਾ ਦੇ ਵਿੱਚ ਪ੍ਰਵਾਸੀਆਂ ਦੀ ਮਦਦ ਕਰਨ ਦੇ ਲਈ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਜਿਹੜੇ ਬਾਰਡਰ ਟੱਪ ਕੇ ਆਉਂਦੇ ਉਹਨਾਂ ਨੂੰ ਪਾਣੀ ਧਾਣੀ ਪਿਲਾਉਣ ਦੇ ਲਈ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਯਤਨ ਕਰ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ, ਹਾਈਵੇ ਇੱਕ ਸੌ ਇੱਕ ਦੀ ਇੱਕ ਪ੍ਰੋਬਲਮ ਆ। ਹਾਈਵੇ ਜਿਹੜਾ ਇੱਕ ਸੌ ਇੱਕ ਫਰੀਵੇ ਆ ਸਦਰਨ ਕੈਲੀਫੋਰਨੀਆ ਦੇ ਵਿੱਚ, ਬਹੁਤ ਬਿਜ਼ੀ ਇਹ ਮਤਲਬ ਫਰੀਵੇ ਆ, ਜਿੱਦਾਂ ਬਾਕੀ ਨੇ ਸੜਕਾਂ ਦਾ ਪੂਰੇ ਦਾ ਪੂਰਾ ਜਾਲ ਅਮਰੀਕਾ ਦੇ ਵਿੱਚ ਵਿਛਿਆ ਆ, ਕੈਲੀਫੋਰਨੀਆ ਦੇ ਵਿੱਚ ਬਹੁਤ ਬਿਜ਼ੀ ਆ, ਤੇ ਇਹਦੇ ਨਾਲ ਇਹ ਦੋ ਸਮੱਸਿਆਵਾਂ ਪੈਦਾ ਹੁੰਦੀਆਂ। ਇੱਕ ਤੇ ਡਰਾਈਵਰਸ ਲਈ, ਕਿਉਂਕਿ ਬਿਜ਼ੀ ਆ ਤੇ ਡਰਾਈਵਰਸ ਨੂੰ ਔਖੇ ਆ। ਦੂਜਾ ਜਿਹੜੀ ਵਾਈਲਡ ਲਾਈਫ ਆ, ਜੰਗਲੀ ਜਾਨਵਰ ਨੇ। ਹੁਣ ਜਦੋਂ ਜੰਗਲ ਦੇ ਵਿਚਕਾਰ ਦੀ ਇੱਕ ਪੂਰੀ ਦੀ ਪੂਰੀ ਵੱਡੀ ਚੌੜੀ ਸੜਕ ਨਿਕਲੂਗੀ ਤਾਂ ਉਹ ਜਾਨਵਰਾਂ ਨੂੰ ਦੋ ਹਿੱਸਿਆਂ 'ਚ ਵੰਡ ਦਿੰਦੀ ਹੈ, ਇੱਧਰ ਤੇ ਇੱਧਰ ਦੇ ਵਿਚਕਾਰ ਸੜਕ। ਹੁਣ ਸੜਕ ਟੱਪ ਕੇ ਤੇ ਕ੍ਰਾਸ ਕਰ ਨਹੀਂ ਸਕਦੇ। ਹੁਣ ਆਮ ਤੌਰ ਦੇ ਉੱਤੇ ਜਿਹੜਾ ਇਹਨਾਂ ਜਾਨਵਰਾਂ ਦੇ ਉਹਦੇ ਬਚਾਅ ਦੇ ਲਈ ਕੁਛ ਨਾ ਕੁਛ ਫਿਰ ਕੀਤਾ ਜਾਂਦਾ। ਹੁਣ ਇਹਨਾਂ ਨੇ ਇੱਕ ਉੱਥੇ ਪ੍ਰੋਜੈਕਟ ਸ਼ੁਰੂ ਕੀਤਾ ਜਿਹਦੇ ਨਾਲ ਇੱਧਰਲੇ ਪਾਸੇ ਦੇ ਜਾਨਵਰ ਇੱਧਰਲੇ ਪਾਸੇ ਆ ਸਕਦੇ ਆ ਤੇ ਵਿਚਕਾਰ ਹਾਈਵੇ ਵੀ ਚੱਲਦਾ ਰਹੂਗਾ। ਇਹ ਇੱਕ ਬਹੁਤ ਵੱਡਾ ਜਿਹੜਾ ਵਾਈਲਡ ਲਾਈਫ ਕ੍ਰੋਸਿੰਗ ਪ੍ਰੋਜੈਕਟ ਹੈ ਨਾ, ਜਾਨਵਰਾਂ ਦੀ ਕ੍ਰੋਸਿੰਗ ਦੇ ਲਈ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਬਹੁਤ ਵੱਡਾ ਇਨਫਰਾਸਟ੍ਰਕਚਰ ਪ੍ਰੋਜੈਕਟ ਜਿਹੜਾ ਕਿ ਜਿਹੜੀ ਇਹ ਇਹਨੂੰ ਵਾਇਲਿਸ ਐਨਨਬਰਗ ਵਾਈਲਡ ਲਾਈਫ ਕ੍ਰੋਸਿੰਗ ਕਿਹਾ ਜਾ ਰਿਹਾ, ਇਹ ਇੱਥੇ ਬਣਨਾ ਆ। ਵਾਈਲਡ ਲਾਈਫ ਹੈਬੀਟੈਟ ਜਿਹੜੀ ਸੈਪਰੇਟ ਕਰਦੀ ਆ ਫਰੀਵੇ, ਜਿਹਨਾਂ ਦੋਵਾਂ ਨੂੰ ਸੈਪਰੇਟ ਕਰ ਦਿੰਦਾ। ਕੰਸਟਰਕਸ਼ਨ ਪਿਛਲੇ ਮਹੀਨੇ ਸ਼ੁਰੂ ਹੋ ਗਈ ਆ ਤੇ ਇਹ ਅਗਲੇ ਤੋਂ ਅਗਲੇ ਸਾਲ ਯਾਨੀ ਕਿ ਵੀਹ ਸੌ ਛੱਬੀ ਦੇ ਸ਼ੁਰੂ ਦੇ ਵਿੱਚ ਖੋਲ੍ਹ ਦੇਣਾ ਹੈ। ਪ੍ਰੋਜੈਕਟ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੱਡਾ ਕੁ ਵੱਡਾ ਆ, ਸੌ ਮਿਲੀਅਨ ਡਾਲਰ ਤੋਂ ਜ਼ਿਆਦਾ ਕ੍ਰਾਸ ਕਰ ਜਾਣੀ ਹੈ ਇਹਦੀ ਕੀਮਤ। ਪਬਲਿਕ ਤੇ ਪ੍ਰਾਈਵੇਟ ਮਨੀ ਦੋਵਾਂ ਪੈਸਿਆਂ ਦੇ ਨਾਲ ਬਣਾਈ ਗਈ ਹੈ। ਜਾਣੀ ਲੋਕ ਕਰ ਕੀ ਰਹੇ, ਛੋਟੇ ਮੋਟੇ ਫਰੀਵੇ ਤੇ ਆਮ ਹੀ ਬਣਦੇ ਆ, ਫਰੀਵੇ ਦੇ ਉੱਤੇ ਜਿਹੜੇ ਹੈਗੇ ਆ ਕ੍ਰੋਸਿੰਗ ਕਿਤੇ ਨਾ ਕਿਤੇ ਬਣਦੇ ਰਹਿੰਦੇ ਆ, ਪਰ ਸੌ ਮਿਲੀਅਨ ਡਾਲਰ ਲਾ ਕੇ ਏਡਾ ਵੱਡਾ ਜਾਨਵਰਾਂ ਨੂੰ ਬਚਾਉਣ ਦੇ ਲਈ ਕੰਮ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੱਲ ਆ। ਜਿਹੜੀਆਂ ਇਹਦੀਆਂ ਬ੍ਰਿਜ ਆ, ਇਹ ਜਿਹੜਾ ਬਣ ਰਿਹਾ ਇਹ ਲਾਰਜੈਸਟ ਹੋਊਗਾ ਦੁਨੀਆ ਦੇ ਵਿੱਚ ਕਹਿੰਦੇ ਆਪਣੀ ਵਰਗਾ, ਜਿਹੜਾ ਹਾਈਵੇ ਤੋਂ ਕਨੈਕਟ ਕਰਦਾ ਸੈਂਟਾ ਜਿਹੜੀ ਮੋਨਿਕਾ ਮਾਊਂਟੇਨਸ ਨੂੰ ਤੇ ਦੂਜੇ ਪਾਸੇ ਸਿਮੀ ਹਿਲਸ ਨੂੰ। ਸੋ ਸੈਂਟਾ ਮੋਨਿਕਾ ਮਾਊਂਟੇਨਸ ਤੇ ਸਿਮੀ ਹਿਲਸ ਨੂੰ ਜਿਹਨੂੰ ਕਿ ਫਰੀਵੇ ਸੈਪਰੇਟ ਕਰ ਦਿੰਦਾ, ਪਾਸੇ ਕਰ ਦਿੰਦਾ। ਹੁਣ ਜਾਨਵਰ ਤੇ ਇੱਧਰ ਉੱਧਰ ਵੀ ਜਾਣਾ ਚਾਹੁੰਦੇ ਆ, ਉਹ ਬਹੁਤ ਖੁੱਲ੍ਹੇ ਇਲਾਕੇ 'ਚ ਫਿਰਨਾ ਚਾਹੁੰਦੇ ਆ, ਉਹਨਾਂ ਦੇ ਲਈ ਉਹਨਾਂ ਨੇ ਇਹ ਕੰਮ ਜਿਹੜਾ ਹੁਣ ਕੀਤਾ ਆ। ਜਿਹੜਾ ਮਾਊਂਟੇਨ ਲਾਇਨ ਆ, ਕ੍ਰੋਸਿੰਗ ਖਾਸ ਤੌਰ ਦੇ ਉੱਤੇ ਕਰੂਸ਼ੀਅਲ ਆ ਮਾਊਂਟੇਨ ਲਾਇਨਸ ਦੇ ਲਈ, ਜਿਹਦੀ ਪਾਪੂਲੇਸ਼ਨ ਨੂੰ ਬਹੁਤ ਵੱਡਾ ਖਤਰਾ ਆ ਕਿ ਇਹ ਜਦੋਂ ਫਰੈਗਮੈਂਟੇਸ਼ਨ ਹੋ ਗਈ ਵੀ ਇਹਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ, ਇਹ ਸ਼ੇਰ ਜਿਹੜਾ ਮਾਊਂਟੇਨ ਲਾਇਨ ਆ, ਇਹਦੀ ਪਾਪੂਲੇਸ਼ਨ ਘਟ ਸਕਦੀ ਹੈ। ਪ੍ਰੋਜੈਕਟ ਜਿਹੜਾ ਇਹ ਹੈਲਪ ਕਰੂਗਾ ਕਿ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਬਚਾਇਆ ਜਾ ਸਕੇ। ਹੁਣ ਹੁੰਦਾ ਕੀ ਹੈ ਇਹਦੇ ਵਿੱਚ ਕਿ ਕਈ ਤਰੀਕੇ ਦੇ ਨਾਲ ਵਾਈਲਡ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ। ਇੱਕ ਤੇ ਹੁੰਦਾ ਕਿ ਮੰਨ ਲਓ ਕੋਈ ਜਾਨਵਰ ਜਿਹੜਾ ਬਹੁਤ ਜ਼ਿਆਦਾ ਇੰਡੇਂਜਰਡ ਆ ਜਾਂ ਐਕਸਟਿੰਕਟ ਹੋਣ ਦੇ ਕੰਢੇ ਦੇ ਉੱਤੇ ਵੀ ਨੇ ਖਤਮ ਹੋ ਜਾਣਾ, ਉਹਨੂੰ ਫਿਰ ਬਚਾਉਣ ਦੇ ਲਈ ਇਹ ਚੱਕ ਕੇ ਜ਼ੂ ਦੇ ਵਿੱਚ ਲੈ ਜਾਂਦੇ ਜਾਂ ਉਹਨੂੰ ਕੰਟਰੋਲਡ ਕੰਡੀਸ਼ਨਸ ਦੇ ਵਿੱਚ ਜਿਹੜੀ ਉਹਨੂੰ ਰੱਖ ਲਿਆ ਜਾਂਦਾ, ਇਨ ਸੀਟੂ ਕਨਵਰਸੇਸ਼ਨ ਕਰ ਲਈ ਜਾਂਦੀ ਆ ਉਹਦੀ, ਉੱਥੇ ਲਿਆ ਕੇ ਉਹਨੂੰ ਰੱਖ ਲਿਆ ਜਾਂਦਾ, ਉਹਦੀ ਦੇਖਭਾਲ ਕੀਤੀ ਜਾਂਦੀ ਆ, ਉਹਨੂੰ ਕੋਈ ਬਿਮਾਰ ਹੋ ਗਿਆ ਦਵਾਈ ਦਿੱਤੀ ਜਾਂਦੀ ਆ ਜਾਂ ਕੁਛ ਇੱਦਾਂ ਦਾ ਸਾਰਾ ਕੁਛ ਕਰਕੇ ਅਤੇ ਉਹਦੀ ਫਿਰ ਜਿਹੜੀ ਰੀਪਰੋਡਕਸ਼ਨ ਕਰਾਈ ਜਾਂਦੀ, ਅਗਾਂਹ ਉਹਦੇ ਬੱਚੇ ਆ ਉਹਨਾਂ ਨੂੰ ਸਾਂਭਿਆ ਜਾਂਦਾ। ਫਿਰ ਉਹ ਇੱਦਾਂ ਇੱਦਾਂ ਕਰਕੇ ਗਿਣਤੀ ਵਧਾਉਂਦੇ ਆ ਅਤੇ ਉਹ ਗਿਣਤੀ ਵਧਾ ਕੇ ਫਿਰ ਜਦੋਂ ਇੱਕ ਸਰਟਨ ਉਹਦੀ ਲਿਮਿਟ ਪਹੁੰਚ ਜਾਂਦੀ, ਫਿਰ ਉਹਨੂੰ ਜੰਗਲ ਦੇ ਵਿੱਚ ਜਿੱਥੇ ਉਹਦੀ ਨੈਚੁਰਲ ਹੈਬੀਟੈਟ ਹੁੰਦੀ ਆ, ਜਿੱਥੇ ਕੁਦਰਤੀ ਤੌਰ ਦੇ ਉੱਤੇ ਰਹਿੰਦਾ ਹੈ, ਉੱਥੇ ਛੱਡ ਦਿੱਤਾ ਜਾਂਦਾ। ਦੂਜਾ ਤਰੀਕਾ ਇਹ ਹੁੰਦਾ ਕਿ ਪੂਰੇ ਦੇ ਪੂਰੇ ਜਿਹੜੀ ਇੱਕ ਸੈਂਕਚੁਰੀ ਆ ਜਾਂ ਕੋਈ ਨੈਸ਼ਨਲ ਪਾਰਕ ਆ, ਉਹਨੂੰ ਪ੍ਰੋਟੈਕਟ ਕਰ ਲੈਂਦੇ ਆ, ਵੀ ਹਜ਼ਾਰਾਂ ਏਕੜ ਦਾ ਜਿਹੜਾ ਏਰੀਆ ਆ ਉਹਨੂੰ ਫਿਰ ਪ੍ਰੋਟੈਕਟ ਕਰ ਲੈਂਦੇ, ਵੀ ਇਹ ਸੈਂਕਚੁਰੀ ਬਣਾ ਦਿੰਦੇ ਉਹਨੂੰ ਜਾਂ ਉਹਨੂੰ ਨੈਸ਼ਨਲ ਪਾਰਕ ਬਣਾ ਦਿੰਦੇ ਆ ਕਿ ਇਹਦੇ ਵਿੱਚ ਜਿੰਨੇ ਜਾਨਵਰ ਆ ਇਹਨਾਂ ਨੂੰ ਕੁਛ ਨਹੀਂ ਕਹਿਣਾ, ਨਾ ਇੱਥੋਂ ਟ੍ਰੇਨ ਲੰਘ ਸਕਦੀ ਆ, ਨਾ ਇੱਥੋਂ ਰੋਡ ਲੰਘ ਸਕਦਾ, ਮਤਲਬ ਉਹਨੂੰ ਐਜ਼ ਸੱਚ ਹੀ ਕੰਜ਼ਰਵ ਕਰ ਲੈਂਦੇ ਆ ਤਾਂ ਕਿ ਉਹਦੇ ਵਿੱਚ ਨੈਚੁਰਲੀ ਜਿਹੜੇ ਐਨੀਮਲਸ ਨੇ ਉਹ ਜਿਹੜੇ ਗਰੋ ਕਰਨ। ਸੋ ਉਸ ਤਰੀਕੇ ਦੇ ਤਹਿਤ ਹੁਣ ਜੇ ਉਹਨੂੰ ਤੁਸੀਂ ਤੋੜ ਦਿੱਤਾ ਉਹਦੇ ਵਿੱਚੋਂ ਫਰੀਵੇ ਲਗਾ ਕੇ, ਤਾਂ ਫਿਰ ਸਮੱਸਿਆ ਆਊਗੀ। ਪੀ ਟਵੰਟੀ ਟੂ ਮਾਊਂਟੇਨ ਲਾਇਨ ਜਿਹੜਾ ਅਵੇਅਰਨੈਸ ਫੰਡਸ ਦੇ ਲਈ ਲੋਕਾਂ ਦੇ ਵਿੱਚ ਕੀਤੀ ਵੀ ਗਈ ਆ, ਜਿਸ ਤਰ੍ਹਾਂ ਦਾ ਖਤਰਾ ਫਰੀਵੇ ਇੱਧਰਲੇ ਪਾਸੇ ਇਹਨਾਂ ਨੂੰ ਪਾ ਰਿਹਾ ਸੀ। ਹੁਣ ਕ੍ਰੋਸਿੰਗ ਜਿਹੜੀ ਆ ਉਹ ਬਹੁਤ ਚੰਗੀ ਤਰ੍ਹਾਂ ਡਿਜ਼ਾਈਨ ਕੀਤੀ ਗਈ ਆ ਨੈਚੁਰਲ ਐਨਵਾਇਰਮੈਂਟ ਦੇ ਵਿੱਚ, ਜਿਹੜੇ ਲੋਕਲ ਪਲਾਂਟਸ ਜਾਂ ਫੰਜਾਈ ਆ ਉਹ ਲਾ ਕੇ ਐਨੀਮਲ ਜਿਹੜੇ ਆ ਉਹ ਕ੍ਰੋਸਿੰਗ ਨੂੰ ਕੰਫਰਟੇਬਲ, ਮਤਲਬ ਜੋ ਜੰਗਲ ਦੇ ਵਿੱਚ ਹੁਣ ਬਣਾਇਆ ਤਾਂ ਨਕਲੀ ਆ, ਗੱਭੇ ਫਰੀਵੇ ਲੰਘ ਰਿਹਾ, ਇੱਕ ਪਾਸੇ ਇੱਧਰ ਮਾਊਂਟੇਨ ਜੰਗਲ ਨੇ, ਇੱਕ ਪਾਸੇ ਇੱਧਰ ਮਾਊਂਟੇਨ ਜੰਗਲ ਨੇ, ਉਹਨੂੰ ਬਣਾਇਆ ਉਹਨਾਂ ਨੇ ਫਰੀਵੇ ਦੇ ਉੱਤੇ ਕ੍ਰੋਸਿੰਗ ਇੱਦਾਂ ਕਿ ਜਿਹੜੀਆਂ ਜੇ ਫੰਗਸ ਜਾਂ ਈਵਨ ਕੋਈ ਵੀ ਜਿਹੜੇ ਪਲਾਂਟਸ ਨੇ ਇੱਧਰਲੇ ਪਾਸੇ ਨੇ ਉਹ ਜੰਗਲ ਦੇ ਵਿੱਚ ਨੇ, ਉਹੀ ਉਸ ਦੇ ਉੱਤੇ ਲਾਏ ਗਏ ਤਾਂ ਕਿ ਐਨੀਮਲ ਨੂੰ ਨੈਚੁਰਲ ਲੱਗੇ ਉਹਨੂੰ ਕ੍ਰੋਸ ਕਰਨਾ ਕਿ ਮੈਂ ਜੰਗਲ ਦੇ ਵਿੱਚ ਹੀ ਫਿਰ ਰਿਹਾ ਹਾਂ। ਹੁਣ ਮਾਊਂਟੇਨ ਲਾਇਨ ਦਾ ਤੇ ਤਾਂ ਵੱਡਾ ਫਾਇਦਾ ਹੋਊਗਾ, ਪ੍ਰਾਇਮਰੀ ਫੋਕਸ ਹੈ ਸੌ ਮਿਲੀਅਨ ਡਾਲਰ ਲਾਉਣ ਦਾ ਉਹ ਹੀ ਆ, ਪਰ ਉਹ ਉਹਦੇ ਨਾਲ ਜਿਹੜੇ ਬੈਨੀਫਿਟ ਆ ਦੂਜੇ ਜਿਵੇਂ ਬੌਬ ਕੈਟਸ ਆ, ਕਿਓਟੀਜ਼ ਆ, ਡੀਰ ਆ ਜਾਂ ਕਈ ਪੰਛੀ ਆ ਜਾਂ ਕਈ ਰੈਪਟਾਈਲਸ ਨੇ ਜਿਹੜੇ ਰੀਂਗਣ ਵਾਲੇ ਜੀਵ ਹੁੰਦੇ, ਉਹਨਾਂ ਸਾਰਿਆਂ ਨੂੰ ਫਾਇਦਾ ਹੋਊਗਾ ਇਹਦਾ।
ਜਿਹੜਾ ਬੋਰਡ ਸਪੋਰਟ ਕਰ ਰਿਹਾ ਤੇ ਐਕਸਪੈਂਸ਼ਨ ਦੇ ਪ੍ਰੋਜੈਕਟ, ਦੂਜੇ ਇੱਦਾਂ ਦੇ ਹੋਰ ਪ੍ਰੋਜੈਕਟਸ ਲਈ ਵੀ ਇੰਸਪੀਰੇਸ਼ਨ ਮਿਲਦੀ ਆ ਪੂਰੇ ਦੇਸ਼ ਦੇ ਵਿੱਚ। ਉਹਨਾਂ ਨੂੰ ਬਾਈਪਾਰਟੀਸ਼ਨ ਸਪੋਰਟ ਮਿਲ ਰਹੀ ਆ, ਇਨਵੈਸਟਮੈਂਟ ਕਾਫੀ ਜ਼ਿਆਦਾ ਹੋ ਰਹੀ ਆ ਵੀ ਜੇ ਇਸ ਥਾਂ ਦੇ ਉੱਤੇ ਹੋ ਸਕਦੀ ਹੈ ਤੇ ਬਾਕੀ ਥਾਵਾਂ ਦੇ ਉੱਤੇ ਕਿਉਂ ਨਹੀਂ ਹੋ ਸਕਦੀ। ਦੂਜਾ, ਜਿਹੜੀ ਵਾਈਲਡ ਲਾਈਫ ਕ੍ਰਾਸਿੰਗਸ ਹੈਗੀਆਂ ਆ, ਇਹ ਜ਼ਰੂਰੀ ਨੇ ਕਿ ਐਨੀਮਲ ਡੈਥਸ ਨੂੰ ਰਿਡਿਊਸ ਕਰਨ ਦੇ ਲਈ, ਕੋਲਾਈਜਨਸ ਨੂੰ ਕੋਲੀਜਨਸ ਜਿਹੜੇ ਰੋਡਸ ਦੇ ਉੱਤੇ ਹੋ ਰਹੇ ਉਹਨੂੰ ਰੋਕਣ ਦੇ ਲਈ। ਇਹ ਜਿਹੜਾ ਪ੍ਰੋਜੈਕਟ ਆ ਵੈਲਿਸ ਐਨਨਬਰਗ ਵਾਈਲਡ ਲਾਈਫ ਕ੍ਰਾਸਿੰਗ, ਇਹ ਇੱਕ ਇੱਕ ਸਟੈਪ ਮੰਨਿਆ ਜਾ ਰਿਹਾ ਕਿ ਦੂਜੀ ਜਿਹੜੀ ਬਾਇਓਡਾਇਵਰਸਿਟੀ ਆ ਉਹਨੂੰ ਪ੍ਰੀਜ਼ਰਵ ਕਰਨ ਦੇ ਵਿੱਚ ਮਦਦ ਕਰੂਗਾ ਤੇ ਦੂਜੀਆਂ ਥਾਵਾਂ ਦੇ ਉੱਤੇ ਵੀ ਇਦਾਂ ਦੇ ਯਤਨ ਕੀਤੇ ਜਾਣਗੇ। ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ। ਇੱਥੇ ਇੱਕ ਗੱਲ ਵੀ ਬਹੁਤ ਸਪਸ਼ਟ ਕਰਨ ਵਾਲੀ ਆ ਕਿ ਹਰ ਇੱਕ ਐਨੀਮਲ ਦਾ ਜਿੰਦਾ ਰਹਿਣਾ ਦੁਨੀਆ ਦੇ ਉੱਤੇ ਜ਼ਰੂਰੀ ਆ। ਹੁਣ ਕੋਈ ਕਹਿ ਸਕਦਾ ਵੀ ਜੇ ਸ਼ੇਰ ਮਰ ਵੀ ਗਏ ਤਾਂ ਕਿਸੇ ਨੂੰ ਕੀ ਨੁਕਸਾਨ ਆ ਇਹਦਾ, ਸ਼ੇਰਾਂ ਤੋਂ ਕਿਸੇ ਨੇ ਕੀ ਕਰਾਉਣਾ, ਜਾਂ ਮਤਲਬ ਜਿਹੜੇ ਸਾਡੇ ਕੰਮ ਦੇ ਨਹੀਂ ਜਾਨਵਰ ਜਾਂ ਜਿਹਦਾ ਸਾਡੇ ਨਾਲ ਕੋਈ ਸਿੱਧਾ ਸੰਬੰਧ ਨਹੀਂ, ਉਹ ਜੇ ਖਤਮ ਵੀ ਹੋ ਜਾਣ ਤਾਂ ਦੁਨੀਆ ਦੇ ਉੱਤੇ ਕਿੱਡੀ ਕੁ ਵੱਡੀ ਗੱਲ ਆ। ਪਰ ਇਹ ਸਾਰੀ ਇੱਕ ਫੂਡ ਚੇਨ ਜੁੜੀ ਆ, ਪੂਰੀ ਦੀ ਪੂਰੀ ਇੱਕ ਸਿਸਟਮ ਜੁੜਿਆ ਆ। ਇੱਕ ਜਾਨਵਰ ਦੂਜੇ ਨੂੰ ਖਾਂਦਾ, ਦੂਜਾ ਦੂਜੇ ਨੂੰ ਖਾਂਦਾ, ਉਹਦਾ ਬੈਲੈਂਸ ਵਧਿਆ ਆ। ਜੰਗਲ ਦੇ ਵਿੱਚੋਂ ਸ਼ੇਰ ਖਤਮ ਹੋ ਜਾਣਗੇ, ਉੱਥੇ ਜਿਨ੍ਹਾਂ ਨੂੰ ਸ਼ੇਰ ਖਾਂਦਾ, ਮੰਨ ਲਓ ਸਹੇ ਜਾਂ ਖਰਗੋਸ਼ ਜਾਂ ਹੋਰ ਕੋਈ ਇੱਦਾਂ ਦੀਆਂ ਚੀਜ਼ਾਂ, ਉਹਨਾਂ ਦੀ ਗਿਣਤੀ ਇੰਨੀ ਵੱਧ ਜੂਗੀ ਕਿ ਸੋਚੀ ਨਹੀਂ ਜਾ ਸਕਦੀ। ਤੇ ਜੇ ਉਹਨਾਂ ਦੀ ਗਿਣਤੀ ਵੱਧ ਗਈ ਤੇ ਉੱਥੇ ਸਾਰੇ ਦਾ ਸਾਰਾ ਘਾਹ ਤੇ ਉਹ ਸਾਰਾ ਕੁਝ ਖਾ ਜਾਣਗੇ, ਸਾਰਾ ਕੁਝ ਹੀ ਤਬਾਹ ਹੋ ਜਾਊਗਾ। ਸੋ ਸਾਰੇ ਇਸ ਕੁਦਰਤ ਦੇ ਤਾਣੇ ਬਾਣੇ ਦੇ ਵਿੱਚ ਕਿਸੇ ਇੱਕ ਜਾਨਵਰ ਦਾ ਖਤਮ ਹੋਣਾ ਵੀ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਸਕਦਾ। ਇਹ ਇਸ ਕਰਕੇ ਜਿਹੜੀ ਬਾਇਓਡਾਇਵਰਸਿਟੀ ਹੈ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿਹੜਾ ਹਿਊਮਨ ਬੀਇੰਗ ਹੈ, ਜਿਹੜਾ ਮਨੁੱਖ ਆ, ਇਹ ਚੇਨ ਦੇ ਸਭ ਤੋਂ ਉੱਪਰਲੇ ਡੰਡੇ ਤੇ ਆ। ਜੇ ਦੁਨੀਆ ਦੇ ਵਿੱਚੋਂ ਮਨੁੱਖ ਖਤਮ ਹੋ ਜਾਵੇ, ਸ਼ਾਇਦ ਪੂਰੀ ਦੁਨੀਆ ਨੂੰ ਕੋਈ ਫਰਕ ਨਾ ਪਵੇ ਜਾਂ ਦੁਨੀਆ ਇਹ ਤੋਂ ਵੀ ਸੋਹਣੀ ਹੋ ਜਾਵੇ। ਜਿਹੜਾ ਕੁਦਰਤ ਦਾ ਇੱਕ ਬੈਲੈਂਸ ਆ, ਜਿਹੜਾ ਕੁਦਰਤ ਦਾ ਇੱਕ ਸਰਕਲ ਆ, ਉਹ ਇੰਨਾ ਚੰਗਾ ਹੋ ਜਾਵੇ ਕਿ ਆਪਣੇ ਆਪ ਸਾਰਾ ਚੱਲੀ ਜਾਵੇ। ਪਰ ਜੇ ਹੇਠਾਂ ਇਹਦੇ ਤੋਂ ਥੱਲੇ ਕੋਈ ਵੀ ਜਾਨਵਰ ਖਤਮ ਹੋ ਗਿਆ, ਉਹਦਾ ਅਸਰ ਸਾਰੀ ਦੁਨੀਆ ਦੇ ਉੱਤੇ ਮਾੜਾ ਪਏਗਾ। ਅਗਲੀ ਗੱਲਬਾਤ ਦੋਸਤੋ ਇੱਕ ਇੰਸ਼ੋਰੈਂਸ ਸੰਬੰਧੀ। ਅਮਰੀਕਾ ਦੇ ਵਿੱਚ, ਹੁਣ ਕਿਸੇ ਵੀ ਇਹਨਾਂ ਦੇਸ਼ਾਂ ਦੇ ਵਿੱਚ ਇੰਸ਼ੋਰੈਂਸ ਬਹੁਤ ਜ਼ਰੂਰੀ ਚੀਜ਼ ਆ, ਖਾਸ ਕਰ ਘਰਾਂ ਦੇ ਇੰਸ਼ੋਰੈਂਸ ਜਿਹੜੇ ਆ। ਪਰ ਜਿੱਥੇ ਕਿਤੇ ਜਿਹੜੇ ਹਾਲਾਤ ਠੀਕ ਨਹੀਂ ਆ ਜਾਂ ਕੁਦਰਤੀ ਆਫਤਾਂ ਜ਼ਿਆਦਾ ਆਉਂਦੀਆਂ, ਉੱਥੇ ਇੰਸ਼ੋਰੈਂਸ ਦੀਆਂ ਸਮੱਸਿਆਵਾਂ ਆ ਰਹੀਆਂ। ਜਿਹੜੇ ਹੋਮ ਓਨਰਸ ਨੇ ਇਸ ਵੇਲੇ ਸਟਰਗਲ ਕਰ ਰਹੇ ਆ ਅਫੋਰਡੇਬਲ ਇੰਸ਼ੋਰੈਂਸ ਦੇ ਲਈ। ਬਹੁਤ ਸਾਰੇ ਹੋਮ ਓਨਰ ਉਹਨਾਂ ਏਰੀਆਜ਼ ਦੇ ਵਿੱਚ ਜਿੱਥੇ ਨੈਚੁਰਲ ਡਿਜ਼ਾਸਟਰ ਜ਼ਿਆਦਾ ਆਉਂਦੀਆਂ, ਉਹਨੂੰ ਬਹੁਤ ਔਖਾ ਲੱਗ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਇੰਸ਼ੋਰੈਂਸ ਦੀ ਜਿਹੜਾ ਖਰਚਾ ਹੈ ਉਹਨੂੰ ਘਟਾ ਸਕਣ। ਜਿਹੜੇ ਇਹ ਸਾਰੇ ਕੁਝ ਦੇ ਵਿੱਚ ਇੱਕ ਹੋਮ ਓਨਰ ਜਿਹੜਾ ਆਪਣੀ ਸੈਂਟਾ ਕਰੂਜ਼ ਕਾਉਂਟੀ ਦੇ ਵਿੱਚ ਉਹ ਦੱਸਦਾ ਆ ਕਿ ਉਹਨੂੰ ਔਰਤ ਜਿਹੜੀ ਇਹ ਦੱਸਦੀ ਆ ਕਿ ਪਾਲਿਸੀ ਦੇ ਉੱਤੇ ਜਿਹੜੀ ਮਤਲਬ ਨਜ਼ਰ ਆਈ ਆ ਬਹੁਤ ਜ਼ਿਆਦਾ ਆ। ਕੋਟ ਜਿਹੜੀ ਆ ਉਹ ਦਸ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਡਾਲਰ ਸਾਲ ਦੀ ਦੱਸੀ ਗਈ ਆ ਇੰਸ਼ੋਰੈਂਸ ਪਾਲਿਸੀ ਦੇ ਹਿਸਾਬ ਦੇ ਨਾਲ। ਬਹੁਤ ਸਾਰੇ ਜਿਹੜੇ ਹੋਮ ਓਨਰਸ ਨੇ ਉਹ ਬਿਨਾਂ ਇੰਸ਼ੋਰੈਂਸ ਵਾਲੇ ਪਾਸੇ ਜਾਣ ਲੱਗ ਪਏ ਵੀ ਚਲੋ ਕੋਈ ਨਹੀਂ, ਪੱਚੀ ਹਜ਼ਾਰ ਸਾਲ ਦਾ ਦੇਣ ਨਾਲੋਂ ਕੀ ਪਤਾ ਪੰਜ ਚਾਰ ਸਾਲ ਕੁਛ ਹੋਵੇ ਹੀ ਨਾ, ਤੇ ਬਾਅਦ ਦੇ ਵਿੱਚ ਜੇ ਨਹੀਂ ਇੰਸ਼ੋਰੈਂਸ ਹੋਊਗਾ ਤੇ ਕੋਲੋਂ ਕੁਛ ਨਾ ਕੁਛ ਉਹਦਾ ਕੀਤਾ ਜਾ ਸਕਦਾ, ਜਾਂ ਇੱਦਾਂ ਕਹਿ ਲਓ ਉਹਨਾਂ ਕੋਲੇ ਆਪਸ਼ਨ ਹੀ ਕੋਈ ਨਹੀਂ ਹੋਰ, ਉਹ ਦੇ ਹੀ ਨਹੀਂ ਸਕਦੇ, ਉਹ ਵਿਦਆਊਟ ਇੰਸ਼ੋਰੈਂਸ ਨੇ ਇਸ ਵੇਲੇ। ਜਿਹੜੀ ਇੰਸ਼ੋਰੈਂਸ ਇੰਟਰਨੈਸ਼ਨਲ ਇੰਸਟੀਚਿਊਟ ਆ, ਬਾਰਾਂ ਪਰਸੈਂਟ ਹੋਮ ਓਨਰਸ ਦੇ ਕੋਲ ਵੀਹ ਸੌ ਬਾਈ ਦੇ ਵਿੱਚ ਕੋਈ ਇੰਸ਼ੋਰੈਂਸ ਨਹੀਂ ਸੀ, ਔਰ ਇਹ ਗਿਣਤੀ ਵੱਧਦੀ ਜਾ ਰਹੀ ਹੈ ਬਿਨਾਂ ਇੰਸ਼ੋਰੈਂਸ ਵਾਲੇ। ਜਿੰਨੇ ਪਹਿਲਾਂ ਇਹ ਸੀਗੇ ਸੱਤ ਪਰਸੈਂਟ, ਉਹ ਸੱਤ ਪਰਸੈਂਟ ਤੋਂ ਵੱਧ ਕੇ ਪੰਜ ਪਰਸੈਂਟ ਉਹਦੇ 'ਚ ਪੈ ਕੇ ਤੇ ਇਹ ਜਿਹੜਾ ਬਾਰਾਂ ਪਰਸੈਂਟ ਹੋ ਗਿਆ। ਹੁਣ ਕਲਾਈਮੇਟ ਚੇਂਜ ਦਾ ਇੰਸ਼ੋਰੈਂਸ ਦੇ ਉੱਤੇ ਅਸਰ ਪੈ ਰਿਹਾ। ਅਸੀਂ ਅਕਸਰ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਬਰਾਂ ਉਹ ਹੋਇਆ ਕਰਨੀਆਂ ਜਿਹੜੀਆਂ ਖਬਰਾਂ ਵਾਤਾਵਰਨ ਦੇ ਨਾਲ ਸੰਬੰਧਿਤ ਹੋਣਗੀਆਂ। ਕਲਾਈਮੇਟ ਚੇਂਜ ਜ਼ਿਆਦਾ ਹੋ ਰਹੀ ਹੈ, ਨੈਚੁਰਲ ਡਿਜ਼ਾਸਟਰ ਜ਼ਿਆਦਾ ਆ ਰਹੇ ਆ, ਜਿਹਦਾ ਮਤਲਬ ਜਿਹੜੇ ਇੰਸ਼ੋਰੈਂਸ ਪੇ ਆਊਟ ਆ ਉਹ ਜ਼ਿਆਦਾ ਨੇ, ਹਾਊਸਿੰਗ ਪ੍ਰਾਈਸ ਵੀ ਵੱਧ ਰਹੇ ਆ। ਜਿਹੜੀ ਖਾਸ ਤੌਰ ਦੇ ਉੱਤੇ ਇਹ ਕੀਮਤਾਂ ਜਿਹੜੀਆਂ ਵਧੀਆਂ ਨੇ, ਇਹਦਾ ਅਸਰ ਸਾਰੀਆਂ ਚੀਜ਼ਾਂ ਦੇ ਉੱਤੇ ਪੈ ਰਿਹਾ। ਕੁਛ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਨੇ ਉਹ ਜਿਹੜੀਆਂ ਬਾਹਰ ਆ ਰਹੀਆਂ, ਜਿਹੜੀਆਂ ਡਿਜ਼ਾਸਟਰ ਪ੍ਰੋਨ ਏਰੀਆਜ਼ ਨੇ ਜਿੱਥੇ ਇਹ ਜ਼ਿਆਦਾ ਤਬਾਹੀ ਹੋ ਰਹੀ ਹੈ, ਤੇ ਆਪਣੀਆਂ ਪਾਲਿਸੀਜ਼ ਨੂੰ ਡਰੋਪ ਕਰ ਰਿਹਾ ਇਹਨਾਂ ਥਾਵਾਂ ਦੇ ਉੱਤੋਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਪਾਲਿਸੀਜ਼ ਦੇ ਵਿੱਚੋਂ ਬਾਹਰ ਨਿਕਲਿਆ ਜਾ ਸਕੇ। ਹੁਣ ਇਹਦਾ ਪਤਾ ਨਹੀਂ ਕਿ ਦੂਜਾ ਪੱਖ ਕੀ ਆ, ਪਰ ਹੁਣ ਹੋਮ ਓਨਰਸ ਦੇ ਕੋਲ ਆਪਸ਼ਨ ਬਹੁਤੀਆਂ ਨਹੀਂ ਬਚਦੀਆਂ। ਜਿਹੜੇ ਇੰਸ਼ੋਰੈਂਸ ਕੰਪਨੀਆਂ ਤੋਂ ਬਾਹਰ ਰਹਿ ਜਾਂਦੇ ਆ, ਫਿਰ ਉਹਨਾਂ ਨੂੰ ਇੰਸ਼ੋਰੈਂਸ ਮਿਲਦਾ ਨਹੀਂ। ਐਕਸਪਰਟ ਜਿਹੜਾ ਇਹਦਾ ਮਤਲਬ ਰਿਸਕ ਵੀ ਦੱਸਦੇ ਆ ਕਿ ਜੇ ਤੁਸੀਂ ਵਿਦਆਊਟ ਇੰਸ਼ੋਰੈਂਸ ਜਾਂਦੇ ਆ ਤੇ ਇਹਦਾ ਬਹੁਤ ਵੱਡਾ ਰਿਸਕ ਆ। ਹੋਮ ਓਨਰਸ ਜਿਹੜੇ ਆ, ਜਿਹੜੇ ਬਿਨਾਂ ਇੰਸ਼ੋਰੈਂਸ ਦੇ ਨੇ, ਇੱਕ ਤਾਂ ਫਾਈਨੈਂਸ਼ੀਅਲ ਉਹਨਾਂ ਦਾ ਹੈਗਾ ਕਿ ਸਾਰਾ ਕੁਝ ਖਤਮ ਹੋ ਜਾਊਗਾ ਜੇ ਕੱਲ੍ਹ ਨੂੰ ਕੁਝ ਹੋ ਗਿਆ, ਇਹਦਾ ਓਵਰਆਲ ਵੀ ਜਿਹੜਾ ਰਿਸਕ ਦੱਸਿਆ ਜਾ ਰਿਹਾ। ਸੋ ਕਲਾਈਮੇਟ ਚੇਂਜ ਜਿਹੜੀ ਆ ਉਹ ਇੰਸ਼ੋਰੈਂਸ ਨੂੰ ਅਨਅਫੋਰਡੇਬਲ ਬਣਾ ਰਹੀ ਆ, ਮਤਲਬ ਇਹਨਾਂ ਕੋਲੇ ਅਫੋਰਡ ਨਹੀਂ ਹੋ ਰਿਹਾ ਇੰਸ਼ੋਰੈਂਸ ਲੋਕਾਂ ਕੋਲੇ। ਉਹਦਾ ਕਾਰਨ ਇਹ ਹੈ ਕਿ ਕਲਾਈਮੇਟ ਚੇਂਜ ਆ। ਕੰਪਨੀ ਨੂੰ ਜਦੋਂ ਪਤਾ ਹੈ ਕਿ ਇਸ ਥਾਂ ਦੇ ਉੱਤੇ ਘਾਟਾ ਪੈ ਰਿਹਾ ਤੇ ਉਹ ਕਿਉਂ ਇੰਸ਼ੋਰੈਂਸ ਕਰੂਗੀ, ਕਿਉਂ ਤੁਹਾਨੂੰ ਉਹ ਉਹਦਾ ਜਿਹੜਾ ਪੇ ਕਰੂਗੀ। ਸੋ ਇਹ ਦੋਵਾਂ ਪਾਸਿਆਂ ਤੋਂ ਇਸ ਵੇਲੇ ਸੰਕਟ ਜਿਹੜਾ ਉਹ ਬਣਿਆ ਨਜ਼ਰ ਆ ਰਿਹਾ। ਦੇਖੋ ਕੋਈ ਇਹਨਾਂ ਜਿੱਥੇ ਵਾਤਾਵਰਨ ਦੀ ਤਬਾਹੀ, ਕੁਦਰਤੀ ਆਫਤਾਂ ਜ਼ਿਆਦਾ ਨੇ, ਇਹਨਾਂ ਦਾ ਕੋਈ ਭਵਿੱਖ ਦੇ ਵਿੱਚ ਹੱਲ ਹੁੰਦਾ ਜਾਂ ਨਹੀਂ।
ਅਗਲੀ ਗੱਲਬਾਤ ਦੋਸਤੋ ਕੈਂਸਰ ਬਾਰੇ ਆ। Cancer second leading cause of death America ਦੇ ਵਿੱਚ। ਸਭ ਤੋਂ ਜ਼ਿਆਦਾ ਮੌਤਾਂ ਹਾਰਟ ਅਟੈਕ ਦੇ ਨਾਲ ਹੁੰਦੀਆਂ, ਦੂਜੇ ਨੰਬਰ ਦੇ ਉੱਤੇ ਕੈਂਸਰ ਦੇ ਨਾਲ ਹੁੰਦੀ ਹੈ। So second most common cause of death adults ਦੇ ਵਿੱਚ ਅਮਰੀਕਾ ਦੇ ਵਿੱਚ ਹਾਰਟ ਡਿਜ਼ੀਜ਼ ਤੋਂ ਬਾਅਦ। ਇਹ ਬਹੁਤ ਜ਼ਿਆਦਾ ਲੋਕਾਂ ਨੂੰ ਕੈਂਸਰ ਪਿਛਲੇ ਸਮੇਂ ਦੇ ਵਿੱਚ ਹੋ ਰਿਹਾ। ਸਾਲ ਦੇ ਵਿੱਚ ਛੇ ਲੱਖ ਦੇ ਕਰੀਬ ਲੋਕਾਂ ਦੀ ਮੌਤ ਹੋ ਜਾਂਦੀ ਹੈ, ਯਾਨੀ ਕਿ ਰੋਜ਼ ਕਹਿ ਲਓ ਤੁਸੀਂ ਕਿ ਸੋਲਾਂ ਸੌ ਸੱਤਰ ਬੰਦੇ ਰੋਜ਼ ਇਹਦੇ ਨਾਲ, ਕੈਂਸਰ ਦੇ ਨਾਲ ਮਾਰੇ ਜਾਂਦੇ। ਚਾਲੀ ਪਰਸੈਂਟ ਜਿਹੜੇ ਅਮਰੀਕਾ ਵਾਸੀ ਨੇ, ਇਹਨਾਂ ਨੂੰ ਕੈਂਸਰ ਹੋਊਗਾ ਇਹਨਾਂ ਦੇ ਲਾਈਫ ਟਾਈਮ ਦੇ ਵਿੱਚ। ਸੋ ਇਹ ਇੱਕ ਅੰਦਾਜ਼ਾ ਆ, ਮਤਲਬ ਚਾਲੀ ਪਰਸੈਂਟ, ਜੇ ਆਪਾਂ ਦਸ ਜਣੇ ਬੈਠੇ ਆ ਤੇ ਦਸਾਂ ਦੇ ਵਿੱਚੋਂ ਚਾਰ ਜਣਿਆਂ ਨੂੰ ਕੈਂਸਰ ਹੋਣਾ ਹੀ ਹੋਣਾ ਆ। ਹੁਣ ਇਹ ਵੱਖਰੀ ਗੱਲ ਆ ਵੀ ਕੈਂਸਰ ਦਾ ਸਰਵਾਈਵਲ ਰੇਟ ਕਾਫੀ ਜ਼ਿਆਦਾ ਹੋ ਗਿਆ ਕਿ ਜਿਹਨਾਂ ਨੂੰ ਕੈਂਸਰ ਹੋ ਜਾਂਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸਰਵਾਈਵ ਕਰਦੇ ਆ। ਦੂਜਾ ਜਿਹੜਾ ਕਿਸੇ ਨਾ ਕਿਸੇ ਪੁਆਇੰਟ ਦੇ ਉੱਤੇ ਜਦੋਂ ਹੋ ਜਾਂਦਾ, ਲਗਭਗ ਦਸ ਪਰਸੈਂਟ ਜਿਹੜੇ ਅਡਲਟ ਨੇ ਉਹਨਾਂ ਨੂੰ ਕੈਂਸਰ ਹੋਇਆ ਯੂਨਾਈਟਿਡ ਸਟੇਟਸ ਦੇ ਵਿੱਚ, ਕੈਂਸਰ ਨਾਲ ਡਾਇਗਨੋਸ ਕੀਤੇ ਗਏ ਆ। ਸਤਾਰਾਂ ਮਿਲੀਅਨ ਦੇ ਕਰੀਬ ਜਿਹੜੇ ਨੇ ਉਹ ਕੈਂਸਰ ਦੇ ਨਾਲ ਇਸ ਵੇਲੇ ਲਗਭਗ ਸਰਵਾਈਵ ਕਰ ਰਹੇ ਆ। ਸੋ ਇਹ ਕੋਈ ਛੋਟਾ ਨੰਬਰ ਨਹੀਂ ਹੈ। ਹੁਣ ਸਮੱਸਿਆ ਕਿੱਥੇ ਆ? ਸਮੱਸਿਆ ਇੱਥੇ ਆ ਰਹੀ ਆ ਕਿ ਜਿਹੜਾ ਇਹਦਾ ਇਹਦਾ ਫਾਈਨੈਂਸ਼ੀਅਲ ਬਰਡਨ ਲੋਕਾਂ ਦੇ ਉੱਤੇ ਬਹੁਤ ਪੈ ਰਿਹਾ। ਕੁਛ ਹੱਦ ਤੱਕ ਤੇ ਇੰਸ਼ੋਰੈਂਸ ਕਵਰ ਕਰਦਾ ਆ, ਪਰ ਹੁਣ ਜੇ ਤੁਹਾਨੂੰ ਇੰਸ਼ੋਰੈਂਸ ਦਿੱਤਾ ਹੈ ਤੁਹਾਡੇ ਇੰਪਲੋਇਰ ਨੇ ਜਿੱਥੇ ਤੁਸੀਂ ਕੰਮ ਕਰਦੇ ਆ, ਤੁਹਾਨੂੰ ਕੈਂਸਰ ਹੋ ਗਿਆ, ਤੁਸੀਂ ਘਰ ਦੇ ਵਿੱਚ ਬੈਠ ਗਏ ਤੇ ਤੁਹਾਡਾ ਕੰਮ ਛੁੱਟ ਗਿਆ। ਜਦੋਂ ਕੰਮ ਛੁੱਟ ਗਿਆ ਤੇ ਮਤਲਬ ਇੰਸ਼ੋਰੈਂਸ ਵੀ ਛੁੱਟ ਗਿਆ। ਇਹ ਇੱਕ ਵੱਡਾ ਨੁਕਸਾਨ ਹੋ ਰਿਹਾ ਔਰ ਦੋ ਦੋ ਲੱਖ ਦੀਆਂ ਸਾਲ ਦੀਆਂ ਜਿਹੜੀਆਂ ਦਵਾਈਆਂ ਕਈ ਵਾਰੀ ਲੈਣੀਆਂ ਪੈਂਦੀਆਂ ਇੱਕ ਕੈਂਸਰ ਦੇ ਮਰੀਜ਼ ਨੂੰ। ਹੁਣ ਇਹ ਹੋ ਅੱਛਾ ਮੈਨ ਦੇ ਵਿੱਚ ਇਹ ਜ਼ਿਆਦਾ ਹੈ, ਪੁਰਸ਼ਾਂ ਦੇ ਵਿੱਚ ਕੈਂਸਰ ਜ਼ਿਆਦਾ ਹੈ, ਇਹਦਾ ਰੇਟ ਵੀ ਇੱਥੇ ਵੱਧ ਰਿਹਾ। ਦੂਜਾ ਬਜ਼ੁਰਗਾਂ ਦੇ ਵਿੱਚ ਕੈਂਸਰ ਬਹੁਤ ਹੋ ਰਿਹਾ, ਜਿਹੜੀ ਜ਼ਿਆਦਾ ਕਾਮਨ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਵਿੱਚ ਹੋ ਰਿਹਾ। ਹਾਲਾਂਕਿ ਕੈਂਸਰ ਦੀ ਜਿਹੜੀ ਮੀਡੀਅਨ ਏਜ ਆ ਉਹ ਛਿਆਹਠ ਸਾਲ। ਜਿਹੜੀਆਂ ਦੂਜਾ ਇਹਦੇ 'ਚ ਰੋਣਾ ਇਹ ਆ ਜਾਂ ਦੁੱਖ ਇਹ ਆ ਜਾਂ ਅਫਸੋਸ ਇਹ ਆ ਕਿ ਬਤਾਲੀ ਪਰਸੈਂਟ ਜਿਹੜੀਆਂ ਕੈਂਸਰ ਨਾਲ ਮੌਤਾਂ ਹੋ ਰਹੀਆਂ ਉਹ ਪ੍ਰੀਵੈਂਟੇਬਲ ਨੇ, ਰੋਕੀਆਂ ਜਾ ਸਕਦੀਆਂ। ਘੱਟੋ ਘੱਟ ਬਤਾਲੀ ਪਰਸੈਂਟ ਅਵੋਇਡੇਬਲ ਨੇ ਜੇਕਰ ਤੁਸੀਂ ਲਾਈਫ ਸਟਾਈਲ ਨੂੰ ਚੇਂਜ ਕਰ ਲਓ। ਜਿੱਦਾਂ ਤੁਸੀਂ ਸ਼ਰਾਬ ਨਾ ਸਿਗਰਟ ਨਾ ਪੀਓ, ਸ਼ਰਾਬ ਪੀਓ ਨਾ, ਤੇ ਜੇ ਪੀਣੀ ਆ ਤੇ ਬਹੁਤ ਥੋੜ੍ਹੀ ਪੀਓ। ਦੂਜਾ ਇੱਕ ਹੈਲਥੀ ਤੁਹਾਡਾ weight ਹੋਵੇ ਜਾਂ ਤੁਸੀਂ ਫਿਜ਼ੀਕਲੀ ਐਕਟਿਵ ਹੋਵੋ ਤੇ ਕੈਂਸਰ ਦੇ ਚਾਂਸ ਘੱਟ ਜਾਂਦੇ ਆ। ਔਰ ਇਹ ਬਹੁਤ ਵੱਡਾ ਨੰਬਰ ਆ, ਬਤਾਲੀ ਪਰਸੈਂਟ ਕੈਂਸਰ ਡੈਥਸ ਜਿਹੜੀਆਂ ਪ੍ਰੀਵੈਂਟੇਬਲ ਨੇ। ਮਤਲਬ ਜੇ ਇਹਨਾਂ ਨੂੰ ਕੈਂਸਰ ਹੋ ਗਿਆ, ਜੇ ਉਹ ਸ਼ਰਾਬ ਨਾ ਪੀਂਦੇ ਹੁੰਦੇ, ਜੇ ਉਹ ਸਿਗਰਟ ਨਾ ਪੀਂਦੇ ਹੁੰਦੇ, ਜਾਂ ਉਹ ਮੋਟੇ ਨਾ ਹੁੰਦੇ, ਉਹਨਾਂ ਦਾ ਭਾਰ ਜਿਹੜਾ ਜ਼ਿਆਦਾ ਨਾ ਹੁੰਦਾ, ਉਹਨਾਂ ਨੂੰ ਕੈਂਸਰ ਨਹੀਂ ਸੀ ਹੋਣਾ।
ਸੋ ਇਹ ਕਲੀਅਰ ਕੱਟ ਇੱਕ ਇੰਡੀਕੇਸ਼ਨ ਆ ਕਿ ਇਹ ਪ੍ਰੀਵੈਂਟੇਬਲ ਆ, ਪਰ ਫੇਰ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਰੁਕਦਾ ਨਹੀਂ। ਹੁਣ ਜਿਹਨਾਂ ਲੋਕਾਂ ਨੂੰ ਕੈਂਸਰ ਹੋ ਗਿਆ, ਉਹ ਆਪਣਾ ਦੁੱਖ ਜਿਹੜਾ ਸਾਂਝਾ ਕਰ ਰਹੇ ਆ ਕਿ ਫਾਈਨੈਂਸ਼ੀਅਲ ਡਿਕਲਾਈਨ ਕਿਸ ਤਰੀਕੇ ਦੇ ਨਾਲ ਹੁੰਦਾ। ਸਭ ਤੋਂ ਪਹਿਲਾਂ ਤੁਹਾਡੀ ਨੌਕਰੀ ਜਾਂਦੀ ਆ ਤੇ ਉਹਦੇ ਤੋਂ ਬਾਅਦ ਫਿਰ ਜਿਸ ਤਰੀਕੇ ਨਾਲ ਤੁਸੀਂ ਸਾਰਾ ਖਰਚਾ ਤੁਹਾਡਾ ਬੰਦ ਹੁੰਦਾ ਆ, ਦੂਜਾ ਕਿ ਸਾਲ ਦੀਆਂ ਦੋ ਲੱਖ ਤੋਂ ਡਾਲਰ ਤੋਂ ਜ਼ਿਆਦਾ ਦੀਆਂ ਜਿਹੜੀਆਂ ਡਰੱਗਸ ਕਈ ਵਾਰੀ ਆ ਜਾਂਦੀਆਂ, ਤੇ ਜਿਹੜੇ ਵਰਕਿੰਗ ਏਜ ਕੈਂਸਰ ਸਰਵਾਈਵਰਸ ਨੇ ਸੱਠ ਪਰਸੈਂਟ ਨੂੰ ਫਾਈਨੈਂਸ਼ੀਅਲ ਡਿਫੀਕਲਟੀ ਦਾ ਸਾਹਮਣਾ ਕਰਨਾ ਪੈਂਦਾ ਜਾਂ ਉਹਨਾਂ ਦੇ ਸਿਰ ਕਰਜ਼ਾ ਚੜ੍ਹਦਾ ਅਮਰੀਕਾ ਦੇ ਵਿੱਚ। ਮਤਲਬ ਇੱਕ ਤੇ ਦਵਾਈਆਂ ਦਾ ਖਰਚਾ ਤੇ ਉਹਦਾ ਖਰਚਾ ਉਹ ਤੇ ਹੈਗਾ ਹੀ ਆ, ਜਿਹੜੇ ਨਾਨ ਮੈਡੀਕਲ ਕਾਸਟ ਬਹੁਤ ਪੈ ਜਾਂਦੀ ਆ। ਮਰੀਜ਼ ਨੂੰ ਕਿੰਨਾ ਜਿਹੜਾ ਉਹਨੂੰ ਐਡੀਸ਼ਨਲ ਐਕਸਪੈਂਸ ਪੈ ਜਾਂਦੇ, ਉਹਨੂੰ ਟਰੈਵਲ ਕਰਨਾ ਪੈਂਦਾ, ਉਹਨੂੰ ਹੋਟਲਾਂ 'ਚ ਜਾਂ ਕਿਤੇ ਰਹਿਣਾ ਪੈਂਦਾ। ਹੁਣ ਕਿਉਂਕਿ ਉਹ ਕੰਮ ਨਹੀਂ ਕਰ ਸਕਦਾ, ਦਵਾਈ ਲੈਣ ਦੇ ਲਈ ਕਿਤੇ ਹੋਰ ਜਾ ਰਿਹਾ। ਜਿਹੜੇ ਬੱਚੇ ਆ ਉਹ ਚਾਈਲਡ ਕੇਅਰ ਦਾ ਖਰਚਾ, ਉਹ ਫਾਈਨੈਂਸ਼ੀਅਲ ਬਰਡਨ ਜਿਹੜਾ ਦੂਜਾ ਉੱਤੋਂ ਕੰਮ ਛੁੱਟਿਆ, ਇਹ ਬਹੁਤ ਵੱਡਾ ਜਿਹੜਾ ਇੱਕ ਇਸ ਵੇਲੇ ਸਮੱਸਿਆ ਆ। ਕੈਂਸਰ ਟਰੀਟਮੈਂਟ ਆਮ ਤੌਰ ਦੇ ਉੱਤੇ ਜਦੋਂ ਵੀ ਬੰਦੇ ਨੂੰ ਕੈਂਸਰ ਹੁੰਦਾ ਜਾਂ ਉਹਦੀ ਟਰੀਟਮੈਂਟ ਹੁੰਦੀ ਆ, ਕੰਮ ਕਰਨ ਤੋਂ ਰੋਕ ਦਿੱਤਾ ਜਾਂਦਾ, ਜਿਹਦਾ ਮਤਲਬ ਇਹ ਹੈ ਕਿ ਇਨਕਮ ਇੱਕ ਜਿਹੜੀ ਆਉਂਦੀ ਸੀ ਉਹਦੀ ਉਹ ਰੁਕ ਗਈ ਤੇ ਇੰਪਲੋਇਰ ਸਪਾਂਸਰਡ ਜਿਹੜਾ ਹੈਲਥ ਇੰਸ਼ੋਰੈਂਸ ਆ ਉਹ ਵੀ ਰੁਕ ਗਿਆ ਤੇ ਇਹਦਾ ਲੌਂਗ ਟਰਮ ਇੰਪੈਕਟ ਬਹੁਤ ਪੈ ਰਿਹਾ। ਬੈਂਕਰਪਸੀਜ਼ ਹੁੰਦੀਆਂ, ਫਿਰ ਸਪੋਰਟ ਸਿਸਟਮ ਕਿਤੇ ਨਾ ਕਿਤੇ ਸਾਡੇ ਕੋਲ ਹੈ ਨਹੀਂਗਾ, ਜੇ ਹੈਗਾ ਆ ਤਾਂ ਉਹਦੇ ਬਾਰੇ ਲੋਕਾਂ ਨੂੰ ਕੋਈ ਇੰਨਾ ਜ਼ਿਆਦਾ ਪਤਾ ਨਹੀਂ ਹੈ। ਤੇ ਕੈਂਸਰ ਜਿੰਨਾ ਕੁ ਇਹ ਭਿਆਨਕ ਹੈ, ਉਹਦੇ ਤੋਂ ਵੀ ਵੱਡੇ ਰੂਪ ਦੇ ਵਿੱਚ ਲੋਕਾਂ ਦੇ ਉੱਤੇ ਅਸਰ ਕਰ ਰਿਹਾ ਤੇ ਲੋਕਾਂ ਨੂੰ ਹਜੇ ਤੱਕ ਇਹਦੇ ਤੋਂ ਬਚਣ ਦਾ ਕੋਈ ਰਸਤਾ ਜਿਹੜਾ ਨਹੀਂ ਲੱਭਦਾ ਕਿ ਜਾਣਕਾਰੀ ਕਿੱਥੋਂ ਜਿਹੜੀ ਆ ਇਹ ਲਈ ਜਾਵੇ। ਅਗਲੀ ਗੱਲ ਦੋਸਤੋ ਇੱਕ ਐਡ ਬਾਰੇ ਆ, ਡਿਸਕ੍ਰਿਮੀਨੇਟਰੀ ਇੱਕ ਐਡ ਹੋਈ ਸੀ। ਅਰਥਰ ਗ੍ਰੈਂਡ ਟੈਕਨੋਲੋਜੀਜ਼ ਨੇ ਇੱਕ ਪੋਸਟ ਕੀਤੀ ਐਡ ਜੌਬ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਿਰਫ only U S born citizens, bracket ਦੇ ਵਿੱਚ ਉਹਨਾਂ ਨੇ ਲਿਖਿਆ white, who are local within sixty miles from Dallas। ਹੁਣ ਬਾਕੀ ਸਾਰਾ ਕੁਝ ਤੇ ਠੀਕ ਹੈ, ਪਰ ਜਿੱਥੇ ਉਹਨਾਂ ਨੇ ਲਿਖ ਦਿੱਤਾ ਕਿ ਯੂ ਐਸ ਬੋਰਨ ਸਿਟੀਜ਼ਨਸ ਤੱਕ ਠੀਕ ਹੈ, ਪਰ ਜਦੋਂ ਬ੍ਰੈਕਟ ਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਵਾਈਟ, ਤਾਂ ਇਹ ਕਿਤੇ ਨਾ ਕਿਤੇ ਹੁਣ ਵਿਤਕਰਾ ਹੈ ਤੇ ਇਹਦੇ ਖਿਲਾਫ ਲੋਕ ਹੋ ਗਏ ਵੀ ਇਹ ਐਡ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਕਿਵੇਂ ਲਿਖਿਆ, ਵੀ ਇੱਦਾਂ ਡਿਸਕ੍ਰਿਮੀਨੇਸ਼ਨ ਕਿਸੇ ਨਾਲ ਕਿੱਦਾਂ ਕਰ ਸਕਦੇ ਆ। ਪਬਲਿਕ ਵੈਬਸਾਈਟ ਦੇ ਉੱਤੇ ਐਡ ਪੋਸਟ ਕੀਤੀ ਗਈ ਆ, ਐਡ ਸ਼ੇਅਰ ਕੀਤੀ ਗਈ ਹੈ ਪਬਲਿਕ ਆਨਲਾਈਨ ਹਾਇਰਿੰਗ ਵੈਬਸਾਈਟ ਦੇ ਉੱਤੇ, ਤੇ ਤਾਂ ਕਿ ਇਹ ਦੂਜਿਆਂ ਲਈ ਵੀ ਵਿਜ਼ੀਬਲ ਹੋ ਸਕੇ। ਜਿਹੜਾ ਡਿਪਾਰਟਮੈਂਟ ਆਫ ਜਸਟਿਸ ਆ ਤੇ ਲੇਬਰ ਡਿਪਾਰਟਮੈਂਟ ਆ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਆ ਤੇ ਡਿਪਾਰਟਮੈਂਟ ਆਫ ਜਸਟਿਸ ਤੇ ਲੇਬਰ ਡਿਪਾਰਟਮੈਂਟ ਨੇ ਇੱਕ ਇਨਵੈਸਟੀਗੇਸ਼ਨ ਲਾਂਚ ਕੀਤੀ ਸੀ ਕੰਪਨੀ ਦੇ ਉੱਤੇ ਐਕਸ਼ਨਸ ਦੇ ਲਈ। ਕੰਪਨੀ ਨੂੰ ਪਝੱਤਰ ਸੌ ਡਾਲਰ ਦਾ ਜੁਰਮਾਨਾ ਕੀਤਾ ਗਿਆ। ਆਰਥਰ ਗ੍ਰੈਂਡ ਟੈਕਨੋਲੋਜੀਜ਼ ਨੇ ਜਿਹੜਾ ਉਹ ਪਝੱਤਰ ਸੌ ਡਾਲਰ ਦੇਣ ਦੇ ਲਈ ਸਹਿਮਤ ਹੋ ਗਈ, ਜਿਹੜੀ ਲਾ ਪੈਨਲਟੀ ਆ ਇਸ ਇਨਵੈਸਟੀਗੇਸ਼ਨ ਨੂੰ ਰਿਜ਼ੋਲਵ ਕਰਨ ਦੇ ਲਈ। ਕੰਪਨੀ ਜਿਹੜੀ ਕਲੇਮ ਇਹ ਕਰਦੀ ਆ ਕਿ ਐਡ ਜਿਹੜੀ ਆ ਇੱਕ ਅਪਸੈਟ EMPLOYEE ਦੁਆਰਾ ਪੋਸਟ ਕੀਤੀ ਗਈ ਸੀ। ਕੰਪਨੀ ਦਾ ਸੀਈਓ ਕਹਿੰਦਾ ਕਿ ਜਿਹੜੀ EMPLOYEE ਨੇ ਪੋਸਟ ਕੀਤੀ ਕਿ ਜਿਹਦੀ ਪਰਫਾਰਮੈਂਸ ਇੰਪਰੂਵਮੈਂਟ ਪਲਾਨ ਜਿਹੜਾ ਉਹ ਉਹਦੇ ਉੱਤੇ ਸਵਾਲ ਸੀਗੇ। ਸੋ ਡਿਪਾਰਟਮੈਂਟ ਆਫ ਜਸਟਿਸ ਐਂਡ ਲੇਬਰ ਡਿਪਾਰਟਮੈਂਟ, ਉਹਨਾਂ ਨੇ ਜਿਹੜਾ ਇਸ ਗੱਲਬਾਤ ਦੇ ਉੱਤੇ ਆਪਣਾ ਕੋਈ ਜਿਹੜਾ ਨਹੀਂ ਦੱਸਿਆ ਤੇ ਇਹਨੂੰ ਹੁਣ ਅੱਗੇ ਕੀਤਾ ਜਾ ਰਿਹਾ ਵੀ ਤਾਂ ਕਿ ਭਵਿੱਖ ਦੇ ਵਿੱਚ ਕੋਈ ਇਸ ਤਰੀਕੇ ਦੀ ਜਿਹੜੀ ਐਡ ਨਾ ਪਾਵੇ। ਕੰਪਨੀ ਨੇ ਉਹਨਾਂ ਨੇ ਕੰਪਨੀ ਨੂੰ ਕਿਹਾ ਕਿ ਤੁਹਾਨੂੰ ਇਹਨਾਂ ਪਰਸਨ ਨੂੰ ਟ੍ਰੇਨ ਕਰਨਾ ਪਊਗਾ, ਜਿਹੜੀ ਨਾਨ ਡਿਸਕ੍ਰਿਮੀਨੇਸ਼ਨ ਲਾਜ਼ ਨੇ, ਜਿਹੜਾ ਪਾਰਟ ਆਫ ਐਗਰੀਮੈਂਟ ਆ, ਉਹਦੇ ਤਹਿਤ ਕੰਪਨੀ ਨੂੰ ਜਿਹੜੀਆਂ ਇੰਪਲੋਇਮੈਂਟ ਪਾਲਿਸੀਜ਼ ਨੇ ਉਹਨਾਂ ਨੂੰ ਰਿਵਾਈਜ਼ ਕਰਨਾ ਪਊਗਾ ਤੇ ਜਿਹੜੀਆਂ ਤਾਂ ਕਿ ਇੰਪਲੋਈ ਜਿਹੜੇ ਆ ਉਹ ਜਿਹੜੇ ਉਹ ਫੈਡਰਲ ਲਾ ਦੇ ਅਨੁਸਾਰ ਹੋ ਸਕਣ। ਤੇ ਇਹ ਇੱਕ ਵੱਡੀ ਜਿਹੜੀ ਗੱਲਬਾਤ ਸੀਗੀ। ਕੰਪਨੀ ਨੇ ਇਹਦੇ ਲਈ ਮਾਫੀ ਮੰਗੀ ਹੈ ਇਸ ਇੰਸੀਡੈਂਟ ਦੇ ਲਈ। ਸੀਈਓ ਨੇ ਅਪੋਲੋਜੀ ਜਿਹੜੀ ਅਪੋਲੋਜਾਈਜ਼ ਕੀਤਾ ਆ ਕਿ ਜਿਹੜਾ ਨੁਕਸਾਨ ਇਹਦੇ ਨਾਲ, ਇਸ ਇੰਸੀਡੈਂਟਸ ਦੇ ਨਾਲ ਹੋਇਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।